ਤੋੜੀਏ ਨਾ ਫਲ ਕਦੇ ਕੱਚੀ ਰੁੱਤ ਦੇ, ਜੁੱਤੀਆਂ ਨਾ ਮਾਰੀਏ ਜਵਾਨ ਪੁੱਤ ਦੇ, ਦਿਲ ਵਾਲਾ ਭੇਤ ਨਾ ਕਿਸੇ ਨੂੰ ਦੱਸੀਏ, ਸਹੁਰਿਆਂ ਦੇ ਪਿੰਡ ਜਾ ਕੇ ਕਦੇ ਨਾ ਵਸੀਏ। ਇਹ ਸਿਆਣੇ ਬੰਦੇ ਕਿਸੇ ਗੱਲ ਤੋਂ ਮਨਾ ਕਰਦੇ ਸੀ, ਹੁਣ ਵਾਲੇ 2-2 ਮਹੀਨੇ ਨਹੀਂ ਮੁੜਦੇ।
ਇਹ ਚੀਜ਼ਾਂ ਨਾ ਹੁਣ ਪੰਜਾਬ ਤੋਂ ਅਲੋਪ ਹੋ ਚੁੱਕੀਆਂ।
ਉਹ ਕਿਉਂ ਨਹੀਂ ਮੁੜਦੇ ਬਾਬਾ ਜੀ? ਵੀ ਉੱਥੇ ਵੇਲੀਆਂ ਖਾਣੀਆਂ ਪੈਣੀਆਂ, ਘਰੇ ਕੰਮ ਕਰਨਾ ਪੈਣਾ। ਇਹ ਕਿਸੇ ਗੱਲ ਤੋਂ ਮਨਾ ਕਰਦੇ ਸੀ। ਸੁਣ ਕੇ ਸੁਣ ਕੇ ਇੱਧਰ ਫੇਰ ਮਿਲ ਲਿਓ, ਕੋਈ ਨਹੀਂ, ਅੱਜ ਸਾਨੂੰ ਮਿਲ ਲਓ, ਅਸੀਂ ਵੀ ਫੈਸਲਾਬਾਦੋਂ ਚੱਲ ਕੇ ਆਏ ਹੋਏ ਆ।
ਹੁਣ ਅਸੀਂ ਤਰਸਦੇ ਹਾਂ ਇਹਨਾਂ ਚੀਜ਼ਾਂ ਨੂੰ।
ਕਹਿੰਦਾ ਕਿੱਕਰਾਂ ਨੂੰ ਬੇਰ, ਬੇਰੀਆਂ ਨੂੰ ਅੰਬ ਜੀ, ਉਡੂਗਾ ਜ਼ਬਾਨਾਂ ਲਾ ਕੇ ਖੰਭ ਜੀ। ਪਿਓ ਦੀ ਰਾਇ ਜਦੋਂ ਪੁੱਤ ਪੁੱਛੂਗਾ, ਉਦੋਂ ਦੁੱਧ ਘਿਓ ਦੇਖੋ ਪੁੜੀਆਂ 'ਚ ਵਿਕੂਗਾ। ਹੁਣ ਵਕਤ ਆ ਗਿਆ। ਅੱਗੇ ਨਹੀਂ ਸਿਆਣੇ ਬੰਦੇ ਸਲਾਹ ਕਰਦੇ ਸੀ, ਹੁਣ ਪਹਿਲਾਂ ਨਿਆਣੇ ਤੋਂ ਪੁੱਛਣੀ ਪੈਂਦੀ ਹੈ। ਵਕਤ ਪੁੱਠਾ ਚੱਲਾ ਗਿਆ। ਅੱਗੇ ਸਿਆਣੇ ਬੰਦੇ ਦੱਸਦੇ ਸੀ ਬੱਚਾ ਤੇ ਰੰਬਾ, ਬਾਬਾ ਜੀ ਜਿੰਨਾ ਚੰਡ ਕੇ ਰੱਖੋ ਓਨਾ ਪੱਧਰਾ ਰਹਿੰਦਾ ਇਹ।
ਕਮਾਲ ਕੀਤੀ ਪਈ ਆ ਬਾਈ, ਕਲਾਕਾਰੀ ਚਾਹੀਦੀ ਇਹਨਾਂ
ਹੁਣ ਕੋਈ ਰੋਕਦਾ ਚੰਗੇ ਮਾੜੇ ਥਾਂ ਜਾਣ ਤੋਂ ਨਿਆਣਿਆਂ ਨੂੰ, ਬੱਚਿਆਂ ਨੂੰ?
ਸੁਣੀ ਜਾਓ ਜੀ, ਦੇਖੀ ਜਾਓ ਜੀ ਵੀਡੀਓ End ਤੱਕ ਜ਼ਰੂਰ ਦੇਖਿਓ।
ਕੋਈ ਨਹੀਂ ਮਨਾ ਕਰਦਾ। ਜਦ ਇਹ ਜਵਾਨ ਹੋ ਜਾਂਦੇ ਆ, ਹੁਣ ਤੁਹਾਡੇ ਸਾਹਮਣੇ ਹੀ ਹੈ ਜੱਗ ਤੇ ਕੀ ਹੁੰਦਾ ਫਿਰਦਾ। ਇੱਥੋਂ ਕਿਸੇ ਆਰਫ ਲੋਕ ਨੇ ਲਿਖਿਆ ਕਿ ਬਚਪਨ ਤੋਂ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਾ ਬਹਿੰਦਾ ਬਹਿ ਜਾਂਦਾ। ਬਚਪਨ ਤੋਂ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਾ ਬਹਿੰਦਾ ਬਹਿ ਜਾਂਦਾ।
ਗੱਲਾਂ 'ਚ ਪੂਰੇ ਤੱਤ ਆ ਬਾਈ ਦੇ।
ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਉਹ ਢਹਿੰਦਾ ਢਹਿੰਦਾ ਢਹਿ ਜਾਂਦਾ। ਕੁੱਤਾ ਰਾਹ ਵਿੱਚ ਬੈਠਾ ਜੇ ਛੇੜ ਦਈਏ, ਉਹ ਪੈਂਦਾ ਪੈਂਦਾ ਪੈ ਜਾਂਦਾ। ਚੁਗਲਖੋਰ ਨੂੰ ਜੇ ਰੋਕ ਵੀ ਦਈਏ ਤੇ ਗੱਲ ਕਹਿੰਦਾ ਕਹਿੰਦਾ ਉਹਨੂੰ ਅਫਾਰਾ ਹੋ ਜਾਣਾ, ਜਿੰਨਾ ਚਿਰ ਦਸਾਂ ਬੰਦਿਆਂ ਨੂੰ ਦੱਸਿਆ ਨਾ ਉਹਨੇ।
ਕਹਿ ਜਾਂਦਾ। ਕਹਿ ਜਾਂਦਾ।
ਚੁਗਲਖੋਰ ਨੂੰ ਰੋਕ ਵੀ ਦਈਏ, ਗੱਲ ਕਹਿੰਦਾ ਕਹਿੰਦਾ ਕਹਿ ਜਾਂਦਾ।
ਕਹਿ ਜਾਂਦਾ।
ਪੂਰੀ ਅੱਗ ਜੇ ਭੱਠੇ ਨੂੰ ਨਾ ਦਈਏ, ਭੱਠਾ ਬਹਿੰਦਾ ਬਹਿੰਦਾ ਬਹਿ ਜਾਂਦਾ।
ਬੰਦਾ ਬਹਿ ਜਾਂਦਾ।
ਪਹਿਲੀ ਉਮਰ ਨਾਲ ਜਿਹਦਾ ਵਿਆਹ ਹੋਵੇ, ਉਹ ਫਿਰ ਰਹਿੰਦਾ ਰਹਿੰਦਾ।
ਰਹਿੰਦਾ ਰਹਿ ਜਾਂਦਾ, ਰਹਿੰਦਾ ਰਹਿੰਦਾ ਰਹਿ ਜਾਂਦਾ।
ਇੱਥੇ ਤਾਂ ਬਹੁਤ ਬੈਠੇ ਹੋਣੇ ਆ।
ਰਹਿੰਦਾ ਰਹਿੰਦਾ ਰਹਿ ਜਾਂਦਾ।
ਕੋਈ ਨਹੀਂ, ਜੇ ਤਾਂ ਚੱਜ ਦੇ ਕੰਮ ਕਰਦੇ ਰਹੇ ਹੋ ਜਾਊਗਾ, ਨਹੀਂ ਫਸ ਜਾਓਗੇ। ਰਿਸ਼ਤਾ ਚੰਗੇ ਮੁੰਡੇ ਨੂੰ ਹੀ ਆਉਂਦਾ ਜਿਹੜੇ ਕੰਮ ਕਰਦੇ ਆ। ਜਿਹੜੇ ਨਿਕੰਮੇ ਆ, ਉਹਨਾਂ ਨੂੰ ਦੇਖ ਕੇ ਮੁੱਕਰ ਜਾਂਦੇ ਆ। ਅਗਲੇ ਗੁਆਂਢ ਹੀ ਦੱਸ ਦਿੰਦਾ ਕਿ ਮੁੰਡਾ ਤਾਂ ਚਰਸ ਪੀਂਦਾ। ਇਸ ਗੱਲੋਂ ਬਚਿਓ, ਫੇਰ ਹੋ ਜਾਊਗਾ, ਨਹੀਂ ਤਾਂ ਫਿਰ ਰਹਿ ਜਾਓਗੇ ਛੜੇ। ਇੰਡੀਆ ਦੇ ਦੌਰ ਦੀ ਗੱਲ ਆ ਬਾਬਾ ਜੀ, ਉਦੋਂ ਰਿਸ਼ਤਾ ਨਹੀਂ ਸੀ ਲੱਭਦਾ ਹੁੰਦਾ, ਉਦੋਂ ਵਿਆਹ ਬੜਾ ਔਖਾ ਹੁੰਦਾ ਸੀ। ਇੱਕ ਬੰਦਾ ਰਹਿ ਗਿਆ, ਭੱਜ ਦੌੜ ਬਹੁਤ ਕੀਤੀ, ਕਿਸੇ ਪਾਸੇ ਚਾਰਾ ਨਾ ਚੱਲਿਆ। ਉਹ ਬੇਆਸ ਹੋ ਗਿਆ, ਬੇਉਮੀਦ ਹੋ ਗਿਆ। ਕਹਿੰਦਾ ਵੀ ਮੇਰਾ ਨਹੀਂ ਵਿਆਹ ਹੋਣਾ, ਛੱਡ। ਕਹਿੰਦਾ ਵਿਆਹ ਤੋਂ ਕੀ ਲੈਣਾ, ਭਲਾ ਜ਼ਮਾਨਾ ਸਸਤਾ ਦੌਰ, ਗੌਰਮੈਂਟ ਦੀ ਸਰਕਾਰੀ ਨੌਕਰੀ ਬਗੈਰ ਰਿਸ਼ਵਤ ਤੋਂ ਲੱਭ ਜਾਂਦੀ ਸੀ। ਫੌਜ ਦੇ ਵਿੱਚ ਭਰਤੀ ਹੋ ਗਿਆ, ਫੌਜ ਦੀ ਭਰਤੀ ਹੋ ਗਿਆ, ਨੌਕਰੀ ਕਰਦਾ ਰਿਹਾ 25 ਜਾਂ 30 ਸਾਲ। ਸਰਵਿਸ ਪੂਰੀ ਕਰਕੇ ਰਿਟਾਇਰ ਹੋ ਕੇ ਸਰਕਾਰੀ ਪੈਸੇ ਲੈ ਕੇ ਵਾਪਸ ਆਪਣੇ ਪਿੰਡ 'ਚ ਆ ਗਿਆ। ਹੁਣ ਇਸ ਵੇਲੇ ਪਿੰਡ 'ਚ ਆ ਗਿਆ, ਸਿਆਣਾ ਹੋ ਗਿਆ। ਕਹਿੰਦਾ ਹੁਣ ਵਿਆਹ ਵਾਲੀ ਉਮਰੋਂ ਤਾਂ ਲੰਘ ਗਏ ਗਾਹਾਂ, ਕਿਸੇ ਜ਼ਿਮੀਂਦਾਰ ਨਾਲ ਸਾਂਝੀ ਤੇ ਖੇਤੀਬਾੜੀ ਸ਼ੁਰੂ ਕਰ ਲੈਂਦੇ ਆ, ਵੀ ਚੱਲ ਬਕਾਇਆ ਵਕਤ ਗੁਜ਼ਰ ਜੂ। ਹਜੇ ਖੇਤੀਬਾੜੀ ਸ਼ੁਰੂ ਨਹੀਂ ਕੀਤੀ, ਜਦ ਨੂੰ ਵਿਚਾਰੇ ਦੀ ਮਾਂ ਮਰ ਗਈ। ਅਸਲੋਂ ਜਹਾਨ ਤੇ ਇੰਟਰਨੈਸ਼ਨਲ ਬੈਨ ਅਕਵਾਮੀ ਛੜਾ ਕੱਲਾ ਹੀ ਰਹਿ ਗਿਆ, ਹੁਣ ਉਹਦਾ ਕੋਈ ਨਾ ਰਿਹਾ। ਕਹਿੰਦਾ ਪਹਿਲਾਂ ਛੜੇ ਨੇ ਕਰ ਲਈ ਨੌਕਰੀ, ਫੇਰ ਆ ਗਿਆ ਘਰੇ, ਫੇਰ ਛੜੇ ਦੀ ਮਾਂ ਮਰ ਜਾਂਦੀ, ਸਿਆਪਾ ਕੋਈ ਨਾ ਕਰੇ। ਫੇਰ ਛੜੇ ਨੇ ਕਰ ਲਈ।